ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਡੱਬਵਾਲੀ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੀਆਂ ਮੋਹਰਾ ਮੱਝਾਂ ਤੇ ਝੋਟੀਆਂ। ਤੇ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਈ ਜੀ, WhatsApp ਗਰੁੱਪਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਮੇਰਾ ਵੀਰ। ਆਜੋ ਮੇਰਾ ਵੀਰ, ਦਿਖਾਉਂਦੇ ਆਪਾਂ ਤੁਹਾਨੂੰ ਟੌਪ ਦੇ ਨਗੀਨੇ ਜਾਨਵਰ ਬਾਈ ਜੀ, ਡੱਬਵਾਲੀ ਮੰਡੀ ਜੀ। ਨਸਲ ਦੀ ਝੋਟੀ ਬਾਈ। ਤੇ ਬਾਈ, ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਹੈ। ਤੇ ਇਹਦੇ ਬਾਰੇ ਲਵਾਂਗੇ ਬਾਈ ਕੋਲੋਂ ਆਪਾਂ ਜਾਣਕਾਰੀ। ਥਣਾਂ ਵਿੱਚ ਚੈੱਕ ਕਰੋ ਮੇਰਾ ਵੀਰ, ਪ੍ਰੋਪਰ ਗੈਪ ਹੈ। ਤੇ ਬਾਈ ਜੀ, ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ। ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਬਾਈ ਜੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਮੇਰਾ ਵੀਰ, ਤੇ ਸਿੰਗਾਂ ਦੀ ਵੀ ਬਹੁਤ ਖੁੰਡੀ ਹੈ। ਤੇ ਬਾ ਵੀਰ, ਮੋੜ ਲਓ। ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਅੱਜ ਥੋੜਾ ਪਸ਼ੂ ਵਾਧੂ ਆਏ ਹੋਏ ਨੇ, ਤੇ ਤੁਸੀਂ ਵੀ ਆ ਸਕਦੇ ਹੋ ਬਾਈ ਡੱਬਵਾਲੀ ਮੰਡੀ, ਹਰ ਐਤਵਾਰ ਹੁੰਦੀ ਹੈ ਬਾਈ ਜੀ। ਗੱਲ ਜੀ, ਕੀ ਨਾਮ ਹੈ ਵੀਰੇ ਆਪਣਾ ਜੀ?
ਸਤਿ ਸ੍ਰੀ ਅਕਾਲ ਜੀ। ਹਰਪਾਲ ਸਿੰਘ ਜੀ।
ਅੱਛਾ ਵੀਰੇ, ਕਿੰਨੇ ਪਸ਼ੂ ਲੈ ਕੇ ਆਏ ਅੱਜ ਜੀ?
ਇੱਕ ਵੀਰੇ ਮਾ ਹਾਂਜੀ।
ਆਹੀ ਲੈ ਕੇ ਆਏ ਵੀਰੇ? ਤੇ ਗਾਹਕ ਕਿਵੇਂ ਅੱਜ?
ਗਾਹਕ ਸਹੀ ਹੈ ਜੀ।
ਅੱਛਾ, ਕਿੰਨਾ ਕੁ ਰੇਟ ਲੱਗ ਜੱਟਿਆ ਫਿਰ ਝੋਟੀ ਦੇ ਦਾ?
ਇੱਕ ਪੰਦਰਾਂ ਲੱਗ ਗਏ।
ਅੱਛਾ, ਕਿਹੜੇ ਸੂਏ ਸੂਈ ਹੈ ਵੀਰੇ ਇਹ?
ਦੂਜਾ ਵੀਰੇ।
ਅੱਛਾ, ਦੂਜੇ ਵੀਰੇ। ਦੁੱਧ ਕਿੰਨਾ ਥੱਲੇ ਜੀ ਇਹਦੇ?
ਦੁੱਧ ਜੀ ਤੇਰਾਂ ਕਿਲੋ।
ਹਾਂਜੀ। ਅੱਛਾ, ਤੇਰਾਂ ਕਿਲੋ। ਨਾਲ ਕੀ ਵੀਰੇ ਤੇ?
ਕੱਟੀ।
ਅੱਛਾ, ਨਾਲ ਬਾਈ ਮੋਹਰਾ ਨਸਲ ਦੀ ਚੈੱਕ ਕਰੋ ਮੇਰਾ ਵੀਰ, ਪਿਓਰ ਕੱਟੀ। ਤੇ ਬਾਈ ਕਿੰਨਾ ਕਿ ਲਾਸਟ ਕਿੰਨੇ ਤੱਕ ਛੱਡ ਛੋਟ ਹੋ ਜੂ ਮਾੜੀ ਮੋਟੀ ਛੱਡ, ਕਿੰਨਾ ਮੁੱਲ ਰੱਖਿਆ ਇਹਦਾ ਵੈਸੇ?
ਅਸੀਂ ਇੱਕ ਪੈਂਤੀ ਰੱਖਿਆ ਜੀ ਇਹਦਾ।
ਅੱਛਾ ਜੀ, ਤੇ ਕਿ ਮਾੜੀ ਮੋਟੀ ਹੋ ਜੂ ਛੋਟ ਹੋ ਰਹੀ?
ਇੱਕ ਤੀਹ ਤੱਕ।
ਅੱਛਾ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਹਾਂਜੀ।
ਤੇ ਮੱਝਾਂ ਲੈ ਕੇ ਆਉਂਦੇ ਰਹਿੰਦੇ ਆ?
ਹਾਂਜੀ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪਾਂ?
ਅਸੀਂ ਰਾਵਲ ਸਰ, ਬੇਰਾਂ ਵਾਲੀ, ਡੱਬਵਾਲੀ।
ਹਾਂਜੀ। ਅੱਛਾ ਜੀ। ਠੀਕ ਹੈ ਬਾਈ ਜੀ।
ਬਸ।
ਤੇ ਬਾਈ ਜੀ, ਆਪਣਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
ਉਨਾਸੀ ਸੱਤ ਸੌ ਤੇਤੀ ਛਿਆਹਠ ਸੱਤ ਸੌ ਪੈਂਹਠ।
ਹਾਂਜੀ। ਤੇ ਪਿੰਡ ਕਿਹੜਾ ਵੀਰ ਆਪਣਾ ਜੀ?
ਮਲੋਟ ਵੀਰੇ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਮੁਕਤਸਰ।
ਅੱਛਾ, ਮੁਕਤਸਰ। ਤਹਿਸੀਲ ਕਿਹੜੀ ਪੈਂਦੀ ਵੀਰ?
ਤਹਿਸੀਲ ਮੁਕਤਸਰ ਹੀ ਵੀਰੇ।
ਠੀਕ ਹੈ ਬਾਈ। ਤੇ ਬਾਈ ਘਰੇ ਪਸ਼ੂ ਹੁੰਦੇ ਨੇ?
ਹਾਂਜੀ।
ਠੀਕ ਹੈ ਬਾਈ ਜੀ। ਨਾਮ ਕੀ ਦੱਸਿਆ ਸੀ ਵੀਰ ਆਪਣਾ ਜੀ?
ਹਰਪਾਲ।
ਠੀਕ ਹੈ ਬਾਈ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਬਾਈ, ਚੰਗਾ ਜਾਨਵਰ ਹੈ ਬਾਈ ਕੋਲ ਜੀ। ਤੇ ਨੰਬਰ ਆਪਾਂ ਹੁਣ ਸ਼ੇਅਰ ਕਰਤਾ ਜੀ। ਤੇ ਪਸ਼ੂ ਚੰਗੇ ਨੇ ਜੀ, ਚੰਗਾ ਜਾਨਵਰ ਹੈ ਬਾਈ ਜੀ, ਮੋਹਰਾ ਨਸਲ ਦੀ ਝੋਟੀ ਹੈ। ਤੇ ਬਾਈ ਜੀ, ਆਪਾਂ ਇਹਦੇ ਬਾਰੇ ਵੀ ਲਵਾਂਗੇ ਜਾਣਕਾਰੀ। ਅਟਰ ਕੁਆਲਿਟੀ ਬਹੁਤ ਚੰਗੀ ਬਾਈ, ਥੋੜੀ ਲੋਟੀ ਇਹਦੀ ਅੰਦਰ ਨੂੰ ਹੈ। ਤੇ ਬਾਈ ਜੀ, ਚੰਗਾ ਜਾਨਵਰ ਹੈ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ। ਗਲੇਡ ਚੈੱਕ ਕਰੋ ਤੁਸੀਂ ਮੇਰਾ ਵੀਰ, ਉੱਚੀ ਲੰਬੀ ਬਹੁਤ ਹੈ ਵੀਰੇ, ਤੇ ਸਿੰਗਾਂ ਦੀ ਵੀ ਖੁੰਡੀ ਹੈ ਬਾਈ ਜੀ ਪੂਰੀ। ਤੇ ਬਾਈ ਘੋੜੇ ਵਾਲੀ ਚਾਲ ਹੈ ਝੋਟੀ ਦੀ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਆਹ ਮੋੜ ਲੈ ਵੀਰੇ। ਤੇ ਬਾਈ ਜੀ, ਟੌਪ ਦੇ ਨਗੀਨਾ ਜਾਨਵਰ ਹੈ, ਸਿੰਗਾਂ ਦੀ ਬਹੁਤ ਖੁੰਡੀ ਹੈ ਤੇ ਉੱਚੀ ਲੰਬੀ ਹੈ ਬਾਈ ਜੀ। ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ, ਲਿਓਟੀ ਪੱਖੋਂ ਬਾਈ ਪੂਰੀ ਰੀਝ ਲਾਈ ਹੈ। ਚੰਗਾ ਜਾਨਵਰ ਹੈ ਬਾਈ, ਚੈੱਕ ਕਰੋ ਮੇਰਾ ਵੀ।
ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਹੈ ਵੀਰੇ?
ਵਧੀਆ ਵੀਰ ਜੀ।
ਕੀ ਨਾਮ ਹੈ ਵੀਰੇ ਆਪਣਾ ਜੀ?
ਨਾਮ ਹਰਮੇਸ਼ ਹੈ ਜੀ।
ਅੱਛਾ, ਕਿਹੜਾ ਪਿੰਡ ਪੈ ਜਾਂਦਾ ਆਪਣਾ ਜੀ?
ਪਿੰਡ ਫਤਿਹਪੁਰ ਮਣੀਆਂ ਵਾਲਾ ਜੀ।
ਅੱਛਾ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਜ਼ਿਲ੍ਹਾ ਮੁਕਤਸਰ ਪੈ ਜਾਂਦਾ ਜੀ।
ਅੱਛਾ ਜੀ, ਤਹਿਸੀਲ ਜੀ?
ਤਹਿਸੀਲ ਮਲੋਟ ਹੈ ਜੀ।
ਅੱਛਾ ਬਾਈ ਜੀ, ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ?
ਪਸ਼ੂ ਆਪਾਂ ਚਾਰ ਲੈ ਕੇ ਆਏ ਸੀਗੇ।
ਸੇਲ ਹੋਇਆ ਕੋਈ ਜੀ?
ਹਾਂਜੀ, ਦੋ ਸੇਲ ਕਰਤੇ ਜੀ।
ਅੱਛਾ ਜੀ, ਗਾਹਕ ਕਿਵੇਂ ਅੱਜ ਵੈਸੇ?
ਗਾਹਕ ਠੀਕ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਜਿਹੜੀ ਆ ਝੋਟੀ ਦਿਖਾਈ ਆਪਾਂ ਮੋਹਰਾ ਨਸਲ ਦੀ, ਇਹ ਕਿਹੜੇ ਸੂਏ ਵੀਰੇ?
ਹਾਂਜੀ, ਇਹ ਦੂਜਾ ਸੂਆ ਜੀ, ਛੇ ਦੰਦ ਮੂੰਹ ਆਈ।
ਅੱਛਾ ਜੀ, ਦੁੱਧ ਕਿੰਨਾ ਥੱਲੇ ਇਹਦੇ ਵੀਰੇ?
ਦੁੱਧ ਹੁਣ ਹੈਗਾ ਜੀ ਗਿਆਰਾਂ ਬਾਰਾਂ ਕਿਲੋ ਖੀਸ ਆਈ ਆ, ਤੀਜਾ ਦਿਨ ਸੂਈ ਨਾ।
ਅੱਛਾ ਬਾਈ ਜੀ, ਤੇ ਹੋਰ ਕਿੰਨਾ ਕਰ ਜੂ ਹੋ ਜੇ ਵੀਰੇ ਇਹ?
ਹਾਂਜੀ। ਦੁੱਧ ਕਰ ਜੂਗੀ ਚੌਦਾਂ ਪੰਦਰਾਂ ਜੀ।
ਅੱਛਾ ਜੀ, ਤੇ ਬਾਈ ਮੁੱਲ ਕਿੰਨਾ ਰੱਖਿਆ ਪਿਆ ਇਹਦਾ ਜੀ?
ਹਾਂਜੀ। ਮੁੱਲ ਇਹਦਾ ਇੱਕ ਚਾਲੀ ਕਰਦੇ ਆ ਜੀ।
ਅੱਛਾ, ਬਹੁਤ ਹੀ ਜਾਇਜ਼ ਰੇਟ ਹੈ। ਤੇ ਬਾਕੀ ਬਾਈ ਥੋੜਾ ਬਹੁਤਾ ਮਾਨਤਾਨ ਹੋ ਜੂ ਹੋਰ?
ਹਾਂਜੀ ਹਾਂਜੀ, ਜ਼ਰੂਰ ਕਰਾਂਗੇ ਜੀ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਆਪਣਾ ਜੀ?
ਹਾਂਜੀ, ਬਿਲਕੁਲ ਜੀ। ਵਪਾਰ।
ਤੇ ਘਰੇ ਵੀ ਪਸ਼ੂ ਰਹਿੰਦੇ ਹੋਣੇ ਫਿਰ ਤਾਂ?
ਹਾਂਜੀ, ਪੰਜ ਛੇ ਘਰੇ ਅਵੇਲੇਬਲ ਚੌਵੀ ਘੰਟੇ।
ਠੀਕ ਹੈ ਬਾਈ ਜੀ। ਜਿਹੜੀ ਇਹ ਮੱਝ ਖੜੀ ਨਾਲ ਵੀਰੇ, ਕਿਹੜੇ ਸੂਏ ਹੈ ਜੀ?
ਹਾਂਜੀ। ਇਹ ਤੀਜਾ ਸੂਆ ਜੀ।
ਅੱਛਾ ਬਾਈ ਜੀ, ਤੇ ਚੰਗਾ ਜਾਨਵਰ ਹੈ ਬਾਈ, ਚੈੱਕ ਕਰੋ ਮੇਰਾ ਵੀਰ।
ਹਾਂਜੀ
ਅਟਰ ਕੁਆਲਿਟੀ ਇਹਦੀ ਵੀ ਚੰਗੀ ਹੈ, ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਕੀ ਬਈ ਸਿੰਗਾਂ ਥੋੜੀ ਖੁੱਲੀ ਹੈ, ਬਾਕੀ ਉਹ ਜਾਨਵਰ ਚੰਗਾ ਹੈ। ਇਹਦੇ ਨਾਲ ਕੀ ਹੈ ਵੀਰ?
ਹਾਂਜੀ।
ਨਾਲ ਕੀ ਇਹਦੇ ਨਾਲ?
ਕੱਟਾ ਹੀ ਜਾਂਦਾ।
ਬਾਈ ਮੋਹਰਾ ਨਸਲ ਦਾ ਕੱਟਾ ਹੈ, ਚੈੱਕ ਕਰੋ ਮੇਰਾ ਵੀਰ। ਤੇ ਬਾਈ ਤੇ ਦੁੱਧ ਕਿੰਨਾ ਥੱਲੇ ਵੀਰ ਇਹਦੇ?
ਇਹਦੇ ਥੱਲੇ ਹੈਗਾ ਜੀ ਗਿਆਰਾਂ ਬਾਰਾਂ ਕਿਲੋ ਹੁਣ।
ਠੀਕ ਹੈ ਬਾਈ ਜੀ।
ਹਾਂਜੀ ਜੀ, ਬਿਲਕੁਲ ਜੀ, ਕੋਈ ਮਰਜ਼ੀ ਚੋਏ, ਕੋਈ ਚੱਕਰ ਨਹੀਂ, ਕੋਈ ਚੱਕਰ ਹੀ ਨਹੀਂ, ਬਿਲਕੁਲ ਜੀ।
ਤੇ ਉਹ ਤਾਂ ਠੰਡੀ ਹੈ ਪੂਰੀ? ਅੱਛਾ, ਉਹ ਜਿਹੜਾ ਨਿਆਣੇ ਨੂਣੇ ਖੋਲੀ ਜਾਣ, ਕੋਈ ਚੱਕਰ ਤਾਂ ਨਹੀਂ? ਠੀਕ ਹੈ ਬਾਈ ਜੀ। ਮੁੱਲ ਕਿੰਨਾ ਰੱਖਿਆ ਆਪਾਂ ਇਹਦਾ ਜੀ?
ਕਿਹੜੀ ਦਾ ਜੀ?
ਇਹਦਾ ਜੀ?
ਇਹਦਾ ਮੁੱਲ ਪਚਾਸੀ ਹਜ਼ਾਰ ਹੈ ਜੀ।
ਅੱਛਾ, ਪਚਾਸੀ, ਸਿਰਫ ਪਚਾਸੀ ਹਜ਼ਾਰ ਕਹਿੰਦੇ।
ਹਾਂਜੀ।
ਠੀਕ ਹੈ ਬਾਈ ਜੀ। ਤੇ ਦੁੱਧ ਹਜੇ ਹੋਰ ਵਾਧੂ ਇਹ?
ਦੁੱਧ ਮੰਨ ਕੇ ਚੱਲੋ ਜੀ, ਹੁਣ ਕਪੈਸਿਟੀ ਜਿੰਨੇ ਇੰਨੇ ਤੇ ਬਾਰਾਂ ਕਿਲੋ ਤੇ ਟਿਕੀ ਹੋਈ ਹੈ ਜੀ ਫੁੱਲ।
ਅੱਛਾ ਬਾਈ ਜੀ, ਠੀਕ ਹੈ ਬਾਈ।
ਹਾਂਜੀ, ਬਿਲਕੁਲ ਜੀ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ
ਉਹ ਤਾਂ ਠੰਡੀ ਪੂਰੀ, ਚੈੱਕ ਕਰੋ ਮੇਰਾ ਵੀਰ ਬਾਈ, ਉਧਰ ਠੰਡੀ ਹੈ ਪੂਰੀ ਬਾਈ ਜੀ। ਤੇ ਬਾਈ ਥੋੜਾ ਬਹੁਤਾ ਮਾਨਤਾਨ ਹੋ ਜੂ ਹੋਰ?
ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਮੋਬਾਈਲ ਨੰਬਰ ਸ਼ੇਅਰ ਕਰ ਦੂੰਗੇ ਆਪਾਂ ਆਪਣਾ ਜੀ? ਹਾਂਜੀ ਵੀਰੇ।
ਚੁਰਾਸੀ ਤਿੰਨ ਸਤੱਤਰ ਜੀ, ਇਕਾਹਠ ਛੇ ਸੌ ਛੇ ਜੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗੇ ਵੀਰੇ।
ਚੁਰਾਸੀ ਤਿੰਨ ਸਤੱਤਰ ਇਕਾਹਠ ਛੇ ਸੌ ਛੇ ਜੀ।
ਹਾਂਜੀ। ਤੇ ਬਾਈ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਵੈਸੇ ਤੁਸੀਂ ਕਿਹਾ?
ਮੰਡੀ ਆਪਣਾ ਰਾਮਪੁਰਾ ਮੋੜ, ਠੀਕ ਆ, ਰਾਵਤ ਸਰ ਤੇ ਬੇਰਾਂ ਵਾਲੀ ਮੰਡੀ ਰਾਜਸਥਾਨ ਗਾਵਾਂ ਵਾਲੀ।
ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ, ਤੇ ਬਾਕੀ ਘਰੇ ਗਾਹਕ ਅਵੇਲੇਬਲ ਆਉਂਦਾ ਜੀ।
ਤੇ ਹੁਣ ਕਿਸੇ ਨੇ ਦੂਰੋਂ ਆਉਣਾ ਹੋਵੇ ਬਾਈ, ਰਹਿਣ ਰੂਣ ਦਾ ਪ੍ਰਬੰਧ ਹੈ?
ਹਾਂ, ਸਭ ਕੁਝ ਅਵੇਲੇਬਲ ਹੈ ਚੌਵੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਨਾਮ ਕੀ ਦੱਸਿਆ ਸੀ ਵੀਰੇ ਆਪਣਾ ਜੀ?
ਨਾਮ ਹਰਮੇਸ਼ ਹੈ ਜੀ।
ਠੀਕ ਆ ਬਾਈ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਚੰਗੇ ਜਾਨਵਰ ਨੇ ਬਾਈ ਕੋਲੇ ਜੀ। ਠੀਕ ਹੈ ਬਾਈ, ਧੰਨਵਾਦ ਜੀ।
ਓਕੇ।
ਚੰਗੇ ਆਏ ਹੋਏ ਨੇ। ਤੇ ਬਾਕੀ ਮੇਰਾ ਵੀਰ ਇੱਕ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੁਹਾਡੇ ਨਾਲ ਹੀ ਸਭ ਕੁਝ ਹੈ ਵੀਰੇ। ਤੇ ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਬਾਈ ਜੀ ਤੁਹਾਡੇ ਤੱਕ ਸ਼ੇਅਰ ਕਰਦੇ ਰਹਾਂਗੇ। ਤੇ ਮੇਰਾ ਵੀਰ ਗਰੁੱਪਾਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ, WhatsApp ਗਰੁੱਪਾਂ ਵਿੱਚ ਆਪਣੇ ਚੈਨਲ ਨੂੰ ਵੀਰੇ। ਤੇ ਬਾਈ ਜੀ ਇਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਧੰਨਵਾਦ ਵੀਰੇ। ਆਜੋ ਮੇਰਾ ਵੀਰ, ਅੱਗੇ ਦਿਖਾਉਂਦੇ ਤੁਹਾਨੂੰ ਚੰਗਾ ਜਾਨਵਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਹੈ ਵੀਰੇ।
ਕੀ ਨਾਮ ਹੈ ਵੀਰੇ ਆਪਣਾ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ।
ਅੱਛਾ ਵੀਰੇ, ਤੇ ਆਹ ਝੋਟੀ ਲੈ ਕੇ ਆਏ ਤਾਂ ਕੀ ਕਿਹੜੇ ਸੂਏ ਸੂਣਾ ਵੀਰੇ? ਨਹੀਂ, ਅੱਛਾ, ਸੂਈ ਵੀ ਹੈ।
ਇਹ ਸੂਈ ਹੋਈ ਹੈ ਵੀਰੇ।
ਤੇ ਬੱਚਾ ਇਹਦਾ ਵੀਰ?
ਹਾਂ, ਉੱਥੇ ਖੜਾ ਵੀਰੇ, ਦੋ ਦਿਨਾਂ ਦਾ ਬੱਚਾ ਹੈ।
ਅੱਛਾ ਵੀਰ, ਕਿਹੜੇ ਸੂਏ ਸੂਈ ਵੀਰੇ ਇਹ?
ਦੂਸਰੇ ਸੂਏ ਸੂਈ ਹੈ।
ਅੱਛਾ, ਕਿੰਨਾ ਦੁੱਧ ਥੱਲੇ ਵੀਰੇ ਤੇ
ਇਹ ਥੱਲੇ ਪਿਛਲੀ ਵਾਰ ਬਾਰਾਂ ਲੀਟਰ ਸੀਗਾ, ਚੌਦਾਂ ਲੀਟਰ ਵਾਸਤੇ ਜੀ।
ਇਸ ਵਾਰੀ ਕਿੰਨਾ ਕੱਢ ਦੂ ਇਹ? ਅੱਛਾ ਬਾਈ ਜੀ, ਤੇ ਥੋੜੀ ਤੋੜ ਕੇ ਦਿਖਾ ਦੂੰਗਾ ਵੀਰੇ। ਤੇ ਬਾਈ ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਬਾਈ, ਮੋਹਰਾ ਨਸਲ ਦੀ, ਤੇ ਪਿੱਠ ਪੁੱਠੇ ਦੀ ਬਹੁਤ ਚੰਗੀ ਹੈ ਬਾਈ ਜੀ। ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਕੀ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ ਵੀ। ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਚਾਰਾਂ ਵਿੱਚ। ਥਣਾਂ ਦੀ ਬਣਾਵਟ ਦੇਖੋ ਮੇਰਾ ਵੀਰ ਬਾਈ, ਸਿੱਧੇ ਨੇ ਬਿਲਕੁਲ ਨੱਬੇ ਡਿਗਰੀ ਐਂਗਲ ਤੇ। ਥਣਾਂ ਵਿੱਚ ਦੇਖੋ ਬਾਈ ਜੀ, ਪ੍ਰੋਪਰ ਗੈਪ ਹੈ ਬਾਈ ਜੀ। ਚੰਗਾ ਜਾਨਵਰ ਬਾਈ ਜੀ। ਤੇ ਬਾਈ ਜੀ ਕਿਹੜਾ ਇਲਾਕਾ ਆਪਣਾ ਜੀ?
ਆਪਣਾ ਕਾਲਾਂ ਵਾਲੀ ਕੋਲ ਲੱਕੜਾਂ ਵਾਲੀ ਪਿੰਡ ਹੈ, ਹਰਿਆਣਾ ਦੇ ਵਿੱਚ, ਤਹਿਸੀਲ ਕਾਲਾਂ ਵਾਲੀ।
ਅੱਛਾ ਬਾਈ ਜੀ, ਤਹਿਸੀਲ ਕਿਹੜੀ ਪੈ ਜਾਂਦੀ ਜੀ? ਤੇ ਬਾਈ ਜੀ ਇਹਦਾ ਮੁੱਲ ਕਿੰਨਾ ਰੱਖਿਆ ਜੀ?
ਇੱਕ ਪਚਾਸੀ ਰੱਖਿਆ।
ਇੱਕ ਪਚਾਸੀ। ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ ਜੀ।
ਹਾਂਜੀ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪ ਆਪਣਾ ਜੀ?
Nine three five four eight five seven two four eight, nine three five four eight five seven two four eight.
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੂੰਗਾ ਵੀਰੇ। ਹਾਂਜੀ, ਉਹਦਾ ਠੰਡੀ ਹੈ ਬਾਈ ਪੂਰੀ?
ਹਾਂਜੀ, ਠੰਡੀ ਹੈ ਪੂਰੀ।
ਠੀਕ ਹੈ ਬਾਈ ਜੀ। ਤੇ ਬਾਈ ਕਿਹੜੀ ਕਿਹੜੀ ਮੰਡੀ ਲਾਉਂਦੇ ਆਪਾਂ ਜੀ?
ਬਸ ਇੱਥੇ ਆਏ ਆ ਜੀ।
ਅੱਛਾ, ਪਹਿਲੀ ਵਾਰ ਆਏ ਬਾਈ?
ਹਾਂ, ਪਹਿਲੀ ਵਾਰ।
ਠੀਕ ਹੈ ਬਾਈ। ਇਹ ਆਪਣੀ ਘਰ ਦੀ ਪਾਲੀ ਵੀ?
ਘਰ ਦੀ ਝੋਟੀ, ਘਰ ਦੀ ਝੋਟੀ ਹੈ।
ਅੱਛਾ, ਘਰ ਦੀ ਝੋਟੀ ਹੈ ਬਾਈ ਜੀ। ਠੀਕ ਹੈ ਬਾਈ, ਚੰਗਾ ਜਾਨਵਰ ਹੈ ਬਾਈ ਜੀ। ਤੇ ਬਾਈ ਉਹ ਤਾਂ ਠੰਡੀ ਪੂਰੀ?
ਹਾਂਜੀ।
ਠੀਕ ਹੈ ਬਾਈ, ਚੰਗਾ ਜਾਨਵਰ ਹੈ ਬਾਈ ਜੀ। ਬਾਈ ਕੋਲੇ ਨੇ ਬਾਈ ਮੰਡੀ ਵਿੱਚ ਆਏ ਹੋਏ, ਤੇ ਰੇਟ ਵੀ ਠੀਕ ਹੈ ਬਾਈ। ਬਾਈ ਜੀ ਸਭ ਕਹਿੰਦੇ ਗਾਹਕ ਵੀ ਠੀਕ ਅੱਜ ਵੈਸੇ, ਤੇ ਪਸ਼ੂ ਵਾਧੂ ਆਏ ਹੋਏ ਨੇ ਵੀਰੇ। ਤੇ ਬਾਈ ਐਦਾਂ ਦੇ ਜਾਨਵਰ ਲੈਣ ਲਈ ਤੁਸੀਂ ਵੀ ਆਓ ਜੀ ਡੱਬਵਾਲੀ ਮੰਡੀ, ਤੇ ਜਾਨਵਰ ਚੰਗੇ ਨੇ ਬਾਈ ਜੀ। ਮੱਝ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ, ਤੇ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਨਿਖੜਵੀਂ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਤੇ ਬਾਈ ਜੀ ਚੈੱਕ ਕਰੋ ਮੇਰਾ ਵੀਰ, ਚੰਗਾ ਜਾਨਵਰ ਹੈ ਬਾਈ ਜੀ। ਤੇ ਪਿੱਠ ਪੁੜੇ ਦੀ ਬਹੁਤ ਚੰਗੀ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਮੇਰਾ ਵੀਰ। ਮੈਂ ਮੋੜਦਾ ਵੀਰ। ਤੇ ਬਾਈ ਜੀ ਚੰਗੇ ਜਾਨਵਰ ਦੀਆਂ ਪੂਰੀਆਂ ਨਿਸ਼ਾਨੀਆਂ ਨੇ, ਤੇ ਸਿੰਗਾਂ ਦੀ ਵੀ ਖੁੰਡੀ ਹੈ। ਤੇ ਬਾਈ ਜੀ ਥਣਾਂ ਵਿੱਚ ਪ੍ਰੋਪਰ ਗੈਪ ਹੈ ਵੀਰੇ, ਸਭ ਤੋਂ ਵੱਡੀ ਗੱਲ ਹੈ ਜਿਹੜੀ ਲਿਓਟੀ ਵਿੱਚ ਕੋਈ ਘਾਟ ਨਹੀਂ, ਤੇ ਥਣ ਵੀ ਪੂਰਾ ਮੋਟਾ ਹੈ, ਤੇ ਬਾਈ ਜੀ ਲੰਬਾ ਹੈ ਥਣ। ਤੇ ਬਾਈ ਕੋਲੋਂ ਲਵਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ। ਆਜੋ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕੀ ਨਾਮ ਹੈ ਵੀਰੇ ਆਪਣਾ ਜੀ?
ਸੰਦੀਪ ਹੈ ਜੀ, ਜਗਮਾਲ ਵਾਲੀ ਪਿੰਡ ਹੈ ਜੀ,
ਅੱਛਾ ਵੀਰੇ, ਅੱਛਾ, ਤੇ ਤਹਿਸੀਲ ਕਿਹੜੀ ਪੈ ਜਾਂਦੀ ਵੀਰੇ?
ਕਾਲਿਆਂ ਵਾਲੀ ਜੀ।
ਅੱਛਾ ਵੀਰੇ, ਕਿੰਨੇ ਪਸ਼ੂ ਲੈ ਕੇ ਆਏ ਸੀਗੇ ਅੱਜ ਆਪਾਂ ਜੀ?
ਪਸ਼ੂ ਇੱਕੋ ਹੀ ਹੈ ਜੀ, ਘਰ ਦੀ ਝੋਟੀ ਹੈ ਜੀ।
ਅੱਛਾ, ਇਹ ਵਾਲੀ ਜੀ ਵੀਰੇ।
ਹਾਂਜੀ ਹਾਂਜੀ।
ਤੇ ਕਿਹੜੇ ਸੂਏ ਸੂਈ ਵੀਰੇ ਇਹ?
ਇਹ ਹੈਗੀ ਦੂਜੇ ਸੂਏ,
ਅੱਛਾ, ਦੂਜੇ ਸੂਏ ਵੀਰੇ। ਨਾਲ ਕੀ ਵੀਰੇ ਤੇ ਜੀ?
ਨਾਲ ਕੱਟੀ ਹੈ ਜੀ।
ਅੱਛਾ, ਕੱਟੀ ਵੀਰੇ।
ਮੁੱਲ ਡੇਢ ਲੱਖ ਰੁਪਏ।
ਅੱਛਾ, ਮੁੱਲ ਡੇਢ ਲੱਖ ਵੀਰੇ। ਤੇ ਦੁੱਧ ਕਿੰਨਾ ਥੱਲੇ ਵੀਰੇ?
ਦੁੱਧ ਪੰਦਰਾਂ ਲੀਟਰ ਕੱਢਣੀ।
ਅੱਛਾ, ਪੰਦਰਾਂ ਲੀਟਰ ਜੀ। ਤੇ ਉਧਰ ਠੰਡੀ ਬਾਈ ਪੂਰੀ?
ਹਾਂ, ਪੂਰੀ ਠੰਡੀ ਹੈ ਜੀ।
ਠੀਕ ਹੈ ਬਾਈ ਜੀ। ਤੇ ਬਾਈ ਵਪਾਰ ਦਾ ਕੰਮ ਹੈ ਆਪਣਾ ਜੀ?
ਨਹੀਂ ਨਹੀਂ, ਘਰ ਦਾ ਜੀ।
ਅੱਛਾ, ਘਰ ਦਾ ਹੀ ਕੰਮ ਹੈ ਵੀਰੇ, ਠੀਕ ਹੈ।
ਹਾਂਜੀ।
ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਨੱਬੇ ਪੰਜ ਸੌ ਉਨਤਾਲੀ ਜੀ, ਤੇਰਾਂ ਛੇ ਸੌ ਬਾਈ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਨੱਬੇ ਪੰਜ ਸੌ ਉਨਤਾਲੀ ਤੇਰਾਂ ਛੇ ਸੌ ਬਾਈ।
ਹਾਂਜੀ। ਤੇ ਬਾਈ ਉਧਰ ਠੰਡੀ ਪੂਰੀ ਹੈ ਜੀ?
ਹਾਂਜੀ ਹਾਂਜੀ, ਘਰ ਦੀ ਝੋਟੀ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਬਾਈ ਜੀ। ਤੇ ਬਾਈ ਚੰਗਾ ਜਾਨਵਰ ਹੈ ਬਾਈ ਕੋਲੋਂ ਜੀ। ਬਾਈ ਕਹਿੰਦਾ ਵੀ ਘਰ ਦੀ ਹੈ। ਤੇ ਬਾਈ ਵੇਚਣ ਦਾ ਕਾਰਨ ਫਿਰ ਵੀ ਜੀ?
ਵੈਸੇ ਹੀ ਵੈਸੇ ਵੇਚਦੇ ਆ ਜੀ, ਘਰ ਦੀ ਮਜਬੂਰੀ ਕਰਕੇ।
ਅੱਛਾ ਅੱਛਾ ਬਾਈ, ਚਲੋ ਠੀਕ ਹੈ ਬਾਈ ਜੀ। ਤੇ ਬਾਈ ਜੀ ਚੰਗਾ ਜਾਨਵਰ, ਨਾਲ ਕੀ ਵੀਰੇ ਕੱਟੀ ਜੀ?
ਕੱਟੀ ਹੈ।
ਤੇ ਚੈੱਕ ਕਰੋ ਮੇਰਾ ਵੀਰ, ਨਾਲ ਹੈਗੀ ਮੋਹਰਾ ਨਸਲ ਦੀ ਕੱਟੀ ਪਿਓਰ। ਤੇ ਬਾਈ ਜੀ ਸਭ ਤੋਂ ਵੱਡੀ ਗੱਲ ਹੈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ। ਚੰਗਾ ਜਾਨਵਰ ਹੈ ਜੀ ਤੇ ਰੇਟ ਵੀ ਬਹੁਤ ਜਾਇਜ਼ ਰੱਖਿਆ ਬਾਈ ਨੇ ਜੀ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਐਦਾਂ ਦੇ ਜਾਨਵਰ ਬਾਈ ਮਿਲਦੇ ਬਹੁਤ ਘੱਟ ਨੇ, ਕਿਉਂਕਿ ਘਰੇ ਖੜੀ ਆ। ਮੈਂ ਬੰਦ ਹੋ ਵੀਰੇ, ਘਰੇ ਖੜਾ ਪਸ਼ੂ ਬਹੁਤ ਘੱਟ ਮਿਲਦਾ ਬਾਈ ਜੀ, ਕਿਉਂਕਿ ਸੀਲ ਹੈ ਉਦਾਂ ਪੂਰੀ ਪ੍ਰੋਪਰ ਮੋਹਰਾ ਨਸਲ ਦੀ। ਤੇ ਰੇਟ ਬਾਈ ਆਪਾਂ ਤੁਹਾਡੇ ਨਾਲ ਸ਼ੇਅਰ ਕਰਤਾ ਤੇ ਮੋਬਾਈਲ ਨੰਬਰ ਬਾਈ ਦਾ ਪਾਤਾ ਵਿੱਚ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਧੰਨਵਾਦ। ਜਾਨਵਰ ਆਏ ਹੋਏ ਨੇ ਬਾਈ ਜੀ। ਤੇ ਬਾਈ ਜੀ ਸਭ ਤੋਂ ਵੱਡੀ ਗੱਲ, ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ, ਤੇ ਅਟਰ ਕੁਆਲਿਟੀ ਚੰਗੀ ਹੋਵੇ ਤੇ ਬਾਈ ਜੀ ਪਿੱਠ ਪੁੜੇ ਦੀ ਉੱਚੀ ਲੰਬੀ ਹੋਵੇ ਤੇ ਚੰਗੀ ਹੋਵੇ ਝੋਟੀ। ਤੇ ਬਾਈ ਜੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਥਣਾਂ ਵਿੱਚ ਗੈਪ, ਤੇ ਉਹ ਪੂਰਾ ਹੈ ਜੀ। ਟੌਪ ਕੁਆਲਿਟੀ ਦੀ ਬਾਈ ਮੋਹਰਾ ਨਸਲ ਦੀ ਝੋਟੀ। ਤੇ ਬਾਈ ਸਭ ਤੋਂ ਵੱਡੀ ਗੱਲ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀ, ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ ਹੀ। ਤੇ ਬਾਈ ਜੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਬਾਈਆਂ ਕੋਲੋਂ ਲਵਾਂਗੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ। ਤੇ ਬਾਈ ਜੀ ਪਿੱਠ ਪੁੜੇ ਚੰਗੀ ਹੈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਠੀਕ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਢਲਮਾ, ਕੋਟਕਪੂਰੇ ਕੋਲੇ।
ਅੱਛਾ, ਕਿੰਨੇ ਚ ਪਸ਼ੂ ਲੈ ਕੇ ਆਏ ਸੀਗੇ ਅੱਜ ਜੀ?
ਦੋ।
ਹੋਇਆ ਕੋਈ ਸੇਲ ਜੀ?
ਨਹੀਂ।
ਠੀਕ ਹੈ। ਗਾਹਕ ਕਿਵੇਂ ਅੱਜ?
ਗਾਹਕ ਤਾਂ ਬਤੁਰਿਆ ਹੀ ਫਿਰਦਾ।
ਆ ਜਿਹੜੀ ਆ ਝੋਟੀ, ਇਹਦਾ ਕੀ ਹਿਸਾਬ ਕਿਤਾਬ ਹੈ ਵੀਰੇ?
ਇਹਦਾ ਆਪਾਂ ਇੱਕ ਤੀਹ ਮੰਗਿਆ।
ਕਿਹੜੇ ਸੂਏ ਸੂਈ ਹੈ ਜੀ ਇਹ?
ਦੂਜੇ ਸੂਏ।
ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਹੈਗਾ ਬਾਰਾਂ ਲੀਟਰ।
ਅੱਛਾ ਬਾਈ ਜੀ, ਨਾਲ ਕੀ ਇਹਦੇ?
ਨਾਲ ਕੱਟਾ।
ਨਾਲ ਬਾਈ ਮੋਹਰਾ ਨਸਲ ਦਾ ਪਿਓਰ ਕੱਟਾ ਤੇ ਚੰਗਾ ਜਾਨਵਰ ਬਾਈ। ਤੁਹਾਨੂੰ ਲਿਓਟੀ ਫੇਰ ਦੁਬਾਰਾ ਚੈੱਕ ਕਰਾਉਂਦੇ। ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜਾਨਵਰ ਦੀ। ਤੇ ਬਾਈ ਉਹ ਤਾਂ ਠੰਡੀ ਹੈ ਪੂਰੀ?
ਹਾਂ ਹਾਂ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ?
ਅਠਾਨਵੇਂ ਸੱਤ ਸੌ ਉਣਹੱਤਰ ਬਾਰਾਂ ਨੌ ਸੌ ਪੰਤਾਲੀ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਅਠਾਨਵੇਂ ਸੱਤ ਸੌ ਉਣਹੱਤਰ ਬਾਰਾਂ ਨੌ ਸੌ ਪੰਤਾਲੀ।
ਠੀਕ ਹੈ ਬਾਈ ਜੀ। ਨਾਮ ਕੀ ਸੀਗਾ ਦੱਸਿਆ?
ਧਰਮ ਸਿੰਘ।
ਤੇ ਬਾਈ ਵਪਾਰ ਦਾ ਕੰਮ ਹੈ ਆਪਣਾ?
ਨਹੀਂ, ਘਰੇਲੂ ਆ।
ਅੱਛਾ, ਘਰ ਦੀ ਲੈ ਕੇ ਆਏ ਵੀਰੇ ਹੈਂ।
ਹਾਂ।
ਠੀਕ ਹੈ ਬਾਈ ਜੀ। ਚੰਗਾ ਜਾਨਵਰ ਬਾਈਆਂ ਕੋਲੇ ਜੀ, ਤੇ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਚੱਲ ਜੀ, ਕੀ ਹਾਲ ਹੈ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ।
ਕਿਹੜਾ ਇਲਾਕਾ ਵੀਰੇ ਆਪਣਾ ਜੀ?
ਆਹੀ ਹੈ ਜੀ ਲੋਕਲ ਡੱਬਵਾਲੀ ਮੰਡੀ ਤੇ।
ਅੱਛਾ, ਪਿੰਡ ਕਿਹੜਾ ਕਿਹੜਾ? ਠੀਕ ਠੀਕ ਹੈ ਬਾਈ ਜੀ।
ਬੜੇਂਖੜਾ ਜੀ।
ਤੇ ਕਿੰਨੇ ਪਸ਼ੂ ਲੈ ਕੇ ਆਏ ਵੀਰੇ ਅੱਜ ਆਪਾਂ ਜੀ?
ਇੱਕ ਹੀ ਲੈ ਕੇ ਆਏ ਜੀ।
ਅੱਛਾ ਬਾਈ ਜੀ, ਤੇ ਗਾਹਕ ਕਿਵੇਂ ਅੱਜ ਵੀਰੇ ਵੈਸੇ ਉਹ?
ਉਂਝ ਘੱਟ ਹੀ ਆਈ ਗਾ।
ਠੀਕ ਹੈ ਬਾਈ ਜੀ। ਤੇ ਜਿਹੜੀ ਆ ਝੋਟੀ ਮੱਝ ਲੈ ਕੇ ਆਏ ਤਾਂ ਕਿਹੜੇ ਸੂਏ ਸੂਈ ਹੈ ਜੀ ਇਹ?
ਨਾ, ਗੱਭਣਾ ਜੀ, ਤੀਜਾ ਸੂਆ ਸੂਣਾ ਜੀ।
ਅੱਛਾ ਅੱਛਾ, ਕਿੰਨੇ ਕੁ ਦਿਨ ਲੈ ਲੂ ਵੀਰੇ ਅਜੇ ਇਹ?
ਇਹ ਲੈ ਜੂ ਪੰਜ ਸੱਤ ਦਿਨ ਜੀ।
ਅੱਛਾ ਬਾਈ, ਤੇ ਆਪਣੀ ਘਰ ਦੀ ਹੋ ਕਿ ਬਾਹਰੋਂ?
ਨਹੀਂ, ਘਰ ਦੀ ਹੈ ਜੀ।
ਠੀਕ ਹੈ ਬਾਈ ਜੀ। ਪਿਛਲੇ ਸੂਏ ਕਿੰਨੇ ਕੁ ਦੁੱਧ ਕੱਢਿਆ ਨੇ?
ਇਹਨੇ ਚੌਦਾਂ ਕਿਲੋ ਜੀ।
ਅੱਛਾ, ਚੌਦਾਂ ਲੀਟਰ ਜੀ।
ਹਾਂਜੀ।
ਤੇ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਇਹਦਾ ਜੀ?
ਇੱਕ ਪੈਂਤੀ।
ਅੱਛਾ ਵੀਰੇ, ਤੋੜ ਕੇ ਦਿਖਾ ਦੂੰਗਾ ਵੀਰੇ।
ਹਾਂਜੀ।
ਤੇ ਚੰਗਾ ਜਾਨਵਰ ਆ ਬਾਈਆਂ ਕੋਲੇ ਜੀ, ਤੇ ਮੋਹਰਾ ਨਸਲ ਦੀ ਮੱਝ, ਤੇ ਬਾਈ ਜੀ ਪਿੱਠ ਪੁੜੇ ਤਾਂ ਬਹੁਤ ਚੰਗੀ ਹੈ ਜੀ। ਤੇ ਬਾਕੀ ਬਾਈ ਹਜੇ ਬਾਈ ਕਹਿੰਦਾ ਥੋੜਾ ਟਾਈਮ ਲੈ ਲੈਣਾ ਇਹਨੇ। ਤੇ ਬਾਕੀ ਸਿੰਗਾਂ ਦੀ ਖੁੰਡੀ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ। ਤੇ ਪਿੱਠ ਪੁੜੇ ਤਾਂ ਬਹੁਤ ਚੰਗੀ ਹੈ ਬਾਈ ਜੀ, ਉੱਚੀ ਲੰਬੀ ਹੈ ਤੇ ਦੁੱਧ ਵਾਲੀ ਮੱਝ ਹੈ। ਤੇ ਬਾਈ ਦਾ ਨੰਬਰ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚੰਗਾ ਜਾਨਵਰ ਹੈ ਬਾਈ ਜੀ।
ਅਟਰ ਕੁਆਲਿਟੀ ਚੰਗੀ ਹੈ ਬਾਈ ਜੀ। ਤੇ ਬਾਈ ਤੋਂ ਪੁੱਛਾਂਗੇ ਪੂਰੀ ਜਾਣਕਾਰੀ ਇਹਦੇ ਬਾਰੇ ਜੀ। ਆ ਜਾਓ ਮੇਰਾ ਵੀਰ। ਤੇ ਵੀਰੇ, ਆਪਣਾ ਵਪਾਰ ਦਾ ਕੰਮ ਹੈ ਜੀ?
ਨਹੀਂ ਬਾਈ ਜੀ।
ਹਾਂਜੀ।
ਘਰ ਹੀ ਰੱਖੀ ਹੈ ਜੀ।
ਠੀਕ ਹੈ ਬਾਈ ਜੀ, ਮੋਬਾਈਲ ਨੰਬਰ ਬੋਲ ਦੋਗੇ ਆਪਾਂ ਆਪਣਾ ਜੀ?
ਹਾਂਜੀ ਹਾਂਜੀ।
ਹਾਂਜੀ
ਬਾਹਠ ਅੱਠ ਪੈਂਤੀ ਚੁਰੰਜਾ ਅੱਠ ਅਠਵੰਜਾ ਜੀ।
ਹਾਂਜੀ। ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਬਾਹਠ ਅੱਠ ਪੈਂਤੀ ਚੁਰੰਜਾ ਅੱਠ ਅਠਵੰਜਾ ਜੀ।
ਠੀਕ ਹੈ ਬਾਈ, ਨਾਮ ਕੀ ਹੈ ਆਪਣਾ ਜੀ?
ਗੁਰਲਾਲ ਸਿੰਘ ਜੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਆਏ ਹੋਏ ਨੇ ਤੇ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰਿਆ ਕਰੋ ਮੇਰਾ ਵੀਰ YouTube channel ਤੇ ਤੇ ਬਾਕੀ WhatsApp ਗਰੁੱਪਾਂ ਵਿੱਚ ਜੀ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਵੀਰੇ। ਧੰਨਵਾਦ ਵੀਰੇ।